ਕਿੰਨੇ ਦਾ ਇੱਕ? 10।
ਹਾਂਜੀ।
ਇਹਨੂੰ ਦੇ ਦੇ ਕੁੜੀ ਨੂੰ, ਲੈ ਲੈ, ਖਾ ਲੈ।
ਕਿੰਨੇ ਦਾ ਕਿੰਨਾ ਪਾਪਾ?
ਦਸਾਂ ਦਾ। ਤੂੰ ਮੈਨੂੰ ਏਦਾਂ ਕਹਿੰਦੇ ਕਹਿੰਦੀ ਧਿਆਨ ਨਾਲ ਜਾਈਂ।
ਕਿੰਨੇ ਕਾ ਤੂੰ?
ਦੇ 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 ਇਹਨੂੰ, ਮੈਂ ਚਲਾ ਕੇ ਦੇ, ਬਜਾ ਲੈ। ਇੱਕ ਹੀ ਦੇ ਦੇ ਇਹਨੂੰ।
ਬਾਅਦ ਨਹੀਂ ਹੁੰਦਾ।
ਸੌਸ ਪਾਣੀ ਹੈ, ਸੌਸ ਪੁੱਤਰ?
ਹਾਂ, ਮਾੜੀ ਜਿਹੀ ਪਾਈ, ਜ਼ਿਆਦਾ ਨਾ ਪਾਈ, ਮਾੜੀ ਜਿਹੀ ਪਾਈ, ਬਸ ਬਸ। ਚੱਲ ਜਾ ਲੈ ਲੈ, ਉੱਥੋਂ ਮੰਮੀ ਤੋਂ ਫੜ ਕੇ ਪੈਸੇ ਦੇ ਦੇ 10 ਰੁਪਏ, ਦੌੜ ਜਾ।
ਹੋਰ ਪਾ ਦੇ।
ਮਾੜੀ ਜਿਹੀ ਪਾ ਦੇ ਸੌਸ।
ਪਾ ਦੇ।
ਇਹ ਬੜੀ ਸ਼ੈਤਾਨ ਆ ਨਾ। ਕਿਆ ਉਹਨੂੰ ਗਨਾਜ ਨੂੰ ਅੱਧਾ ਦੇ ਦੇ ਨਾਲੇ ਮੇਰੇ ਪੁੱਤ, ਜਾ ਉਹਨੂੰ ਦੇ ਦੇ ਅੱਧਾ। ਅੱਛਾ, ਮੇਰਾ ਉਹ ਨਾਨੀ ਨੇ ਕਹਿਣਾ ਕਿੰਨੀ ਨੀਤ ਸੜੀ ਆ। ਜਾ।
ਇੰਨਾ?
ਹਾਂ, ਆ ਜਾ, ਦੇ ਦੇ ਪੈਸੇ। ਮੰਮੀ, ਏ ਅੰਮਾ, ਮੰਮੀ ਜੀ, ਆ ਭਾਈ ਨੂੰ 10 ਰੁਪਏ ਦੇ ਦੀ, ਓਦਾਂ ਅੱਧਾ ਗਰਨਾਲ ਨੂੰ ਦੇ ਦੇ। ਜਾ ਦੌੜਿਆ, ਇਹਨੂੰ ਅੱਧਾ ਕਰ ਦੇ, ਆ ਕੁੜੀ ਨੂੰ ਦੇ ਦੀ ਅੱਧਾ। ਆਹ ਇਹਨੇ ਜ਼ਿਆਦਾ ਖਰਾਬ ਹੀ ਕਰਨਾ ਆ, ਇਹਨੇ ਖਰਾਬ ਹੀ ਕਰਨਾ, ਉਹਨੇ ਵੀ ਥੋੜਾ ਹੀ ਖਾਣਾ, ਇਹਨੂੰ ਅੱਧਾ ਦੇ ਦੇ ਵਿੱਚੋਂ। ਚਲੋ ਆਪਾਂ ਜਾਣਾ ਹੁਣ ਗੁਰੂ ਘਰੇ। ਅੱਜ ਗੁਰਪੁਰਬ ਕਰਕੇ ਨਾ, ਆਪਣੇ ਬਾਬਾ ਜੀ ਦੇ ਦਿਨ ਕਰਕੇ ਅਖੰਡ ਪਾਠ ਸਾਹਿਬ ਦਾ ਭੋਗ, ਲੰਗਰ ਚੱਲਣਾ ਗੁਰੂ ਘਰ, ਛਕ ਲਈ ਪ੍ਰਸ਼ਾਦਾ ਮੇਰਾ ਵੀਰ। ਹੈਂ, ਆਹ ਪਰਸੋਂ ਨੂੰ ਭੋਗ ਆ, ਭੋਗ ਵਾਲੇ ਦਿਨ ਆ ਜੀ। ਤੇ ਆ ਜਾਓ, ਘੜੀ ਕਰਾਉਣੀ ਆ ਸੇਵਾ। ਪਾਠ ਮੈਂ ਅੱਜ ਕੀਤਾ ਨਹੀਂ, ਮੈਂ ਚਲੋ ਉੱਥੇ ਗੁਰੂ ਘਰੇ ਕਰ ਲਾਂਗੇ। ਆਹ ਮੋਰ ਦੇਖੋ, ਆਹ ਦੇਖੋ, ਇਹੀ ਆਪਣੇ ਘਰੇ ਆਉਂਦਾ ਹੁੰਦਾ। ਆਏ peacock, my village, have my village peacock. ਆ ਆ ਆ ਆਇਆ ਆਇਆ ਸੋਹਣਿਆ, ਓ ਸੋਹਣੇ। ਚਲੋ ਕੋਈ ਗੱਲ ਨਹੀਂ, ਨਹੀਂ ਆਉਂਦਾ ਇਹ ਨਾਰਾਜ਼ ਆ। ਇਹ ਮੰਮੀ ਦਾ ਫਰੈਂਡ ਆ, ਮੰਮੀ ਦੇ ਕੇ ਰੋਟੀ ਖਾ ਕੇ ਫੇਰ ਜਾਂਦਾ ਹੁੰਦਾ ਇਹ, ਸਾਡੇ ਕੇ ਨਹੀਂ ਆਉਂਦਾ ਇਹ। ਚਲੋ ਅਖੰਡ ਪਾਠ ਸਾਹਿਬ ਆਪਣੇ ਆਰੰਭ ਹੋ ਗਿਆ ਅੱਜ, ਤੇ ਪਰਸੋਂ ਨੂੰ ਭੋਗ ਆ। ਤੇ ਸਾਰੇ ਕਹਿੰਦੇ ਤਿੰਨੇ ਦਿਨ ਪ੍ਰਸ਼ਾਦਾ ਉੱਧਰ ਹੀ ਛਕਣਾ। ਬੁੜੀਆਂ ਤਾਂ ਤੁਹਾਨੂੰ ਪਤਾ ਹੀ ਆ ਵੀ ਇਦਾਂ ਹੁੰਦਾ ਹੀ ਆ, ਚੱਲ ਘਰੇ ਕਾਹਨੂੰ ਬਣਾਉਣੀ ਆ, ਜਿੰਨੇ ਜੀ ਆ ਘਰ ਦੇ ਗੁਰਦੁਆਰੇ ਜਾਣਗੇ, ਖਾ ਕੇ ਆ ਜਾਣਗੇ, ਹਨਾ। ਸੋ ਬੁੜੀਆਂ ਨੂੰ 2 ਦਿਨ ਹੁਣ ਵਧੀਆ ਰਹੂਗਾ। ਚਲੋ ਆਜੋ ਚੱਲਦੇ ਆਂ ਗੁਰੂ ਘਰੇ, ਦੇਖਦੇ ਆਂ ਮੱਥਾ। ਬਾਈ ਵੀ ਦੇਖੋ।
ਨਾਨਕ ਗੁਰਮੁਖ ਹਰ ਹਰ ਕੋ ਜਪਣਾ। ਸ਼ਲੋਕ ਆਤਮ ਰਸ ਜੈ ਜਾਣਿਆ, ਹਰ ਰੰਗ ਸੁਝ ਮਾਣ। ਗੁਰ ਪੂਰੇ ਉਪਦੇਸਿਆ, ਨਾਨਕ ਜਪਿਆ ਨੀਤ ਪਰੀ। ਅਨਦਿਨ ਸਿਮਰ ਤਾਸ ਕੋ, ਜੋ ਅੰਤ ਸਹਾਇ ਹੋਇ। ਇਹ ਵਿਖਿਆ ਜਿਨ ਚਾਰ ਛੇ, ਛਾਡ ਨ ਚੱਲਿਓ ਕੋਇ।
ਸੇਵਾ ਕਰਾ ਰਹੇ ਸੀਗੇ। ਸਾਡੇ ਸੁਖਮਨੀ ਵੀ ਆ ਗਈ ਹੈ ਰੋਟੀ। ਹੈਂ, ਸਾਹ ਲੈ ਲਵਾਂ?
ਸਾਹ ਲੈ ਲਾ।
ਕਹਿੰਦੇ ਸਾਹ ਲੈ ਲੈ। ਨਹੀਂ ਪੁੱਤ, ਸੇਵਾ ਕਰਾਉਣੀ ਹੈ।
ਬੈਗ ਲੈ ਲਾ।
ਚੱਲ ਪ੍ਰਧਾਨ, ਸੇਵਾ ਚੱਲ ਰਹੀ ਹੈ ਸਾਡੇ ਸੁਖਮਨੀ। ਇੱਧਰ ਸਾਡੇ ਪਰਮਜੀਤ ਭੈਣ ਜੀ, ਮਾਮੀ ਜੀ।
ਸਾਹ ਲੈ ਲਾ।
ਹੈਂ, ਸਾਹ ਪਤਾ ਹਜੇ ਤੱਕ ਸੰਗਤ ਆਈਆਂ ਨਹੀਂ, ਹਜੇ ਕਿੱਥੇ ਸਾਹ ਲੈ ਲਾ।
ਸਾਹ ਲੈ ਲਾ ਬਹਿ ਕੇ।
ਆ ਛੋਟਾ ਸੇਵਾਦਾਰ ਇੱਧਰ, ਸਾਡਾ ਭਰਾ ਸੇਵਾਦਾਰ। ਬਾਕੀ ਹਜੇ ਭਵਨ ਹੁਣੀ ਆਉਂਦੇ ਪਏ, ਉਹਨਾਂ ਦੀ ਟਰੈਲੀ ਫਸ ਗਈ ਸੀ ਕਿਤੇ, ਟਰੈਲੀ ਕੱਢ ਕੇ ਕਹਿੰਦੇ ਆਉਣਾ। ਤੂੰ ਰੋਟੀ ਖਾ ਲਈ?
ਨਹੀਂ।
ਖਾ ਫਿਰ ਰੋਟੀ। ਚੱਲ ਮੈਂ ਲੈਣਾ ਸਾਹ, ਬਹਿ ਜਾ ਬਹਿ ਜਾ।
ਹਾਂ, ਤੂੰ ਲੈ।
ਚਾਹ ਰੱਖਦੀ ਆ ਅਦਰਕ ਨਾਲ। ਬਾਬਿਆਂ ਦੀ ਡਿਊਟੀ ਆਪਣੀ ਰਾਤ ਦੀ। ਤੁਹਾਡੇ 'ਚ ਵੀ ਸੌਂਦਾ ਹੋਣਾ ਕੋਈ ਨਾ ਕੋਈ ਰਾਤ ਨੂੰ ਗੁਰੂ ਘਰੇ। ਇਹ ਵੱਖਰੀ ਆਨੰਦ ਵਾਲੀ ਫੀਲਿੰਗ ਹੁੰਦੀ, ਨਾਲੇ ਪਾਠੀਆਂ ਨੂੰ ਉਠਾਲਣਾ, ਨਾਲੇ ਚਾਹ ਗਰਮ ਕਰਕੇ ਪਿਲਾਉਣੀ।
ਠੀਕ ਹੈ।
ਇਹ ਸਾਡੇ ਪਿੰਦਾ ਹੈ ਮੁੰਡਾ, ਖੂਹ ਵਾਲਿਆਂ ਦਾ ਕਹਿੰਦੇ ਇਹਨੂੰ।
ਜਾ ਭੱਜ ਕੇ ਆਇਓ ਯਾਰ, ਬਾਪੂ ਨਾਲ ਲਾ ਲਿਓ।
Ladies and gents.
ਇਹਦੇ ਤੇ ਇਹਦੇ ਤੇ ਇੱਥੇ ਨਾ ਆ ਲਪੇਟ ਦੇ ਚੰਗੀ ਤਰ੍ਹਾਂ ਇੱਥੇ ਭੈਣ ਚੋਦ ਲੀਕ ਹੋ ਗਈ ਹੈ ਮੇਰੇ ਹਿਸਾਬ ਨਾਲ।
ਨਹੀਂ ਯਾਰ, ਇੱਧਰ ਹੀ ਚਲਾਣੀ ਬਾਬੇ।
ਆਹੋ।
ਖਰਾਬ ਟੁੱਟ ਗਈ ਉਹ।
ਉਹ ਯਾਰ ਹਲਵਾਈ ਭੈਣ ਚੋ ਸੇਕਾ ਛੱਡਦੇ ਬਹੁਤ ਜ਼ਿਆਦਾ।
ਪੈਰ ਹੁਣ ਕਿੱਦਾਂ ਤੁਹਾਡਾ?
ਟੁੱਟਾ ਆ, ਆ ਵੀ ਟੁੱਟਾ ਆ।
ਬਾਬਾ ਜੀ ਸੱਟ ਲੱਗ ਗਈ ਸੀ ਪੈਰ ਤੇ।
ਆ ਨਟ ਤੇ ਨਟ ਡਿੱਗ ਪਿਆ ਕਿਤੇ, ਨਟ ਡਿੱਗ ਪਿਆ।
ਚਾਹ ਬਣ ਲੱਗੀ ਆ ਵੀਰ ਜੀ। ਵੀਰ ਜੀ, ਆਹ ਰੱਖ ਲਓ ਬਾਬਾ ਜੀ, ਫਿਰ ਸਾਂਭ ਲਓ ਜੀ।
ਪੈਰ ਕਿੱਦਾਂ ਹੁਣ ਬਾਬੇ ਤੁਹਾਡਾ?
ਠੀਕ ਹੈ। ਉਹ ਰਹਿਣ ਦੇ ਬਾਬਾ ਜੀ,
ਪੈਰ ਤਾਂ ਹੁਣ ਏਦਾਂ ਹੀ ਆ, ਪੈਰ
ਹੈਂ,
ਪੈਰ ਰਹਿਣ ਦੇ ਫਿਰ।
ਤਾਂ ਏਦਾਂ ਹੀ ਆ ਹੁਣ ਨੂੜਿਆ ਆ ਹੈ।
ਉਹ ਕੱਢਦੀ ਵਿੱਚੋਂ, ਉਹ ਕੱਢਦੀ ਵਿੱਚੋਂ ਰਾੜ ਜੀ, ਰਾੜ ਕੱਢੀ ਨਹੀਂ?
ਕਿਆ ਹੈ? ਰਾੜ ਥੋੜੀ ਨਿਕਲਣੀ ਹੈ, ਰਾੜ ਕਿੱਥੇ ਨਿਕਲਣੀ ਹੈ? ਉਹ ਤਾਂ ਆਪਰੇਸ਼ਨ ਕਰਕੇ ਮਾਸ ਭਰਿਆ ਉੱਥੇ।
ਨਹੀਂ, ਕਈ ਵੇਲੇ ਬਾਅਦ ਚ ਕੱਢ ਦਿੰਦੇ ਨੇ।
ਇਹ ਨਹੀਂ ਨਿਕਲਣੀ। ਉਹ ਤਾਂ ਕੱਢ ਦਿੰਦੇ ਜੇ ਮਤਲਬ ਕੋਈ ਤੰਗੀ ਹੋ ਜੇ, ਚੁੱਭਣ ਲੱਗ ਜਾਵੇ ਵਿੱਚ ਅੰਦਰ ਨਾ ਮਾਸ ਜਦੋਂ ਭਰ ਜਾਵੇ।
ਤੰਗੀਆਂ ਨਹੀਂ, ਪਤਾ ਨਹੀਂ ਕਿਹਦੇ ਮੈਂ ਦੇਖਿਆ, ਕਿਹਦੇ ਕਹਿੰਦੇ ਸਹੀ ਹੋ ਗਈ ਸੀ, ਦੁਬਾਰਾ ਕੱਢਤੀ ਸੀ ਫਿਰ।
ਮੈਂ ਨਹੀਂ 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 ਨਹੀਂ, ਉਹ ਤਾਂ ਫਾਇਦਾ ਕੀ ਭੈਣ ਚੋ, ਮੁੜ ਕੇ ਫੇਰ ਉੱਥੇ
ਅੱਛਾ,
ਪਾ ਦੇ ਮੈਨੂੰ ਫੜਾ।
ਝੜਾ ਫੇਰ ਸਾਰਾ ਉਹਨਾਂ ਪਾੜਾ ਪਾਉਣਾ। ਉਹਨਾਂ ਕੀ ਫਾਇਦਾ, ਸਹੀ ਰਹਿਣੀ ਤਾਂ ਜਿਹੜੀ ਹਨਾ।
ਚਲੋ ਕੋਈ ਨਹੀਂ, ਬਾਬਾ ਭਲੇ ਕਰੂਗਾ। ਆਹ
ਪਾਤੀ ਲੋੜ ਨੇ।
ਉਹ ਮੈਂ ਚਾਹ ਵੀ ਕੀ ਲਾਈ ਹੋਆ, ਉਹ ਵੀ ਦੂਰੋਂ ਜੇ ਨਾ। ਆਹ ਕਿਹੜਾ ਡੱਬਾ ਪਿਆ?
ਪਤੀਸਾ।
ਨਹੀਂ ਨਹੀਂ, ਮਿੱਠਾ ਨਹੀਂ, ਨੋ ਸ਼ੂਗਰ। ਇਹ ਕਿੱਥੇ ਦਾ ਮਿੱਠਾ ਹੈ? ਸ਼ੁਭ ਆਰੰਭ, ਸ਼ੁਭ ਆਰੰਭ। ਅੱਛਾ, ਖੁਸ਼ੀਆਂ ਕਾ ਸ਼ੁਭ ਆਰੰਭ। ਲੈ ਲਾ, ਖਾ ਲਾ ਬਾਬਾ, ਲੈ ਲੈ।
ਖਾਣੇ ਦੁੱਧ ਨਾ।
ਅੱਛਾ, ਦੁੱਧ ਨਾ, ਅੱਛਾ ਦੁੱਧ ਨਾ ਖਾਏਂਗੇ ਕਹਿੰਦਾ ਭਰਾ ਮੇਰਾ। ਉਹ ਗੋਭੀ ਵੀ ਢੱਕ ਦਈਏ ਯਾਰ।
ਓਹੋ।
ਚਲੋ ਮਿਲਦੇ ਆਂ ਆਫਟਰ ਦੂਧ।
ਹੋ ਵਾਹਿਗੁਰੂ, ਸਤਨਾਮ ਵਾਹਿਗੁਰੂ। ਚਲੋ ਅੱਜ ਉਹ ਰੁਕ ਲੈਣਗੇ ਪਾਪਾ ਨਾ, ਤੇ ਮੈਂ ਕਿਹਾ ਕੱਲ੍ਹ ਨੂੰ ਮੈਂ ਰੁਕ ਲਊਂਗਾ, ਕਿਉਂਕਿ ਮੈਂ ਕਿਹਾ ਅੱਜ ਮੈਂ ਨੀਂਦ ਪੂਰੀ ਕਰ ਲੈਂਦਾ, ਕੱਲ੍ਹ ਨੂੰ ਮੈਂ ਰੁਕ ਜਾਊਂਗਾ। ਤੇ ਨਾਲ ਉਹ ਖੂਹ ਵਾਲਿਆਂ ਦਾ ਮੁੰਡਾ ਜਿਹੜਾ ਤੁਹਾਨੂੰ ਦੱਸਦਾ ਸੀ ਉਹ ਤੇ ਭਵਨ ਨੇ, ਇਹ ਪਾਠੀ ਸਿੰਘਾਂ ਨੂੰ, ਬਾਬਿਆਂ ਨੂੰ ਤੁਹਾਨੂੰ ਪਤਾ ਉੱਠਣ ਤੋਂ ਪਹਿਲਾਂ ਚਾਹ ਵੀ ਪਿਲਾਉਣੀ ਹੁੰਦੀ। ਉਹ ਹੁਣ ਦੋ ਹੀ ਜਾਣੇ ਆ ਤੇ ਮੈਂ ਚੱਲਾਂ ਘਰ ਨੂੰ। ਕੱਲ੍ਹ ਨੂੰ ਮੈਂ ਕਿਹਾ ਮੈਂ ਰੁਕ ਜਾਊਂਗਾ। ਤੇ ਅੱਜ ਸੈਕਿੰਡ ਡੇ ਆ, ਨਹੀਂ ਕੱਲ੍ਹ ਨੂੰ ਸੈਕਿੰਡ ਡੇ ਆ, ਸੌਰੀ ਅੱਜ ਫਸਟ ਡੇ ਆ। ਕਰਦੇ ਆ ਵਲੌਗ ਕੰਟੀਨਿਊ ਇੱਥੇ ਹੀ। Gurpurab, good morning, next day Gurpurab day 2। ਪਹਿਲਾਂ ਸੁਖਨੀ ਨੂੰ ਛੱਡਿਆ ਸਕੂਲੇ ਤੇ ਅੱਜ ਉਹਨੇ ਫੰਕਸ਼ਨ ਆ, ਫਿਰ ਮੰਮੀ ਨੂੰ ਮੈਂ ਕਿਹਾ 10 ਕੁ ਵਜੇ ਮੰਮੀ ਦਵਾਈ ਲੈਣ ਜਾਣੀ ਆ। ਹੁਣ ਗੁਰੂ ਘਰੇ ਸਵੇਰੇ ਮੂਲੀਆਂ ਚਾਹ ਦੇ ਨਾਲ, ਸਾਰੇ ਕਹਿੰਦੇ ਸੇਵਾਦਾਰ ਆ ਜਾਓ, ਛਕੋ, ਆਨੰਦ ਲਓ, ਉਹ ਛਕਾਂਗੇ। ਫਿਰ ਮੈਂ ਮੰਮੀ ਨੂੰ ਸਕੂਲੇ ਛੱਡ ਦੇਣਾ, ਪ੍ਰੋਗਰਾਮ ਦੇਖ ਲੈ ਸੁਖਨੀ ਦਾ, ਵਾਹਵਾ ਭੁੰਬੜੇ ਭਾਂਬੜੇ ਜਿਹੇ ਟੈਂਟ ਟੁੰਟ ਲਾਇਆ ਹੋਇਆ ਉਹਨਾਂ ਨੇ। ਤੇ ਫਿਰ ਮੈਂ ਹੁਸ਼ਿਆਰਪੁਰ ਨੂੰ ਜਾਊਂਗਾ ਤੇ ਆ ਕੇ ਕਰਾਂਗਾ ਗੁਰੂ ਘਰੇ ਸੇਵਾ। ਚਲੋ ਗਾਇਸ, ਸਵੇਰੇ ਸਵੇਰੇ ਚਾਹ ਨਾਲ ਮੂਲੀਆਂ ਵਾਲੇ ਪਰੌਂਠੇ ਤੇ ਨਾਲ ਦਹੀਂ ਛਕਦੇ ਹਾਂ। ਨਹੀਂ ਤਾਂ ਅੱਗੇ 11 ਕੁ ਵਜੇ ਤੁਹਾਨੂੰ ਪਤਾ ਸੁੱਕੀਆਂ ਰੋਟੀਆਂ ਖਾਂਦਾ ਹੁੰਦਾ ਮੈਂ। ਮੈਂ ਚੱਲ ਅੱਜ ਡਾਈਟ ਦਾ ਧੋਖਾ ਕਰ ਹੀ ਲੈਂਦੇ ਹਾਂ, ਛਕ ਹੀ ਲੈਂਦੇ ਗੁਰੂ ਘਰ ਦਾ। ਤੁਰ ਕੇ ਆਉਨੇ ਆ, ਫੋਨ ਤੇ ਫੋਨ ਚਾੜੀ ਜਾਂਦੀ ਆ, ਫੋਨ ਤੇ ਫੋਨ, ਜਿੱਦਾਂ ਕਿਤੇ ਮੈਂ ਪਾਪਾ ਦੀ ਪਰੀ ਆ ਕਿ ਮੈਂ ਉੱਡ ਕੇ ਆ ਜਾਣਾ ਫਲਾਈ ਕਰਕੇ। ਆਪਦਾ ਤਿਆਰ ਹੋ ਗਏ, ਕੱਪੜੇ ਪਾ ਲਏ।
ਚੱਲ ਚੱਲ, ਮੈਂ ਜਾਣਾ ਜਲਦੀ।
ਹੈਂ?
ਜਲਦੀ ਜਾਣਾ ਮੈਂ, ਜਲਦੀ।
ਕੀ ਕਰਨਾ?
ਮੈਂ ਸੁਖਮਨੀ ਦੀ ਦੌੜ ਦੇਖਣੀ ਹੈ, ਚੱਲ ਤੂੰ ਚੱਲ।
ਹੂੰ।
ਉਹ ਕੱਢ
ਕਾਰਡ ਉੱਥੇ ਹੀ ਪਿਆ ਮੈਨੂੰ ਲੱਗਦਾ।
ਦੇ ਫਿਰ। ਜਲਦੀ ਲਿਆ, ਜਲਦੀ, ਟਾਈਮ ਨਾ ਖਰਾਬ ਕਰਿਆ ਕਰ।
ਮੈਂ ਇੱਧਰ ਚੱਲ ਜਾਵਾਂ, ਆ ਕੇ ਦੇਖਦੇ ਹਾਂ ਕੀ ਸਿਸਟਮ।
ਨਹੀਂ ਆ ਜਾ, ਨਹੀਂ ਸੁਖਮਨੀ ਦੀ ਹੋਈ ਦੇਖ ਕੇ ਚੱਲ ਜੀ।
ਹੂੰ।
ਆ ਜਾ।
ਨਹੀਂ ਨਹੀਂ, ਹੈਂ?
ਨਹੀਂ, ਆ ਜਾ। ਪਰਨਾ ਰੱਖ ਲੈ ਵਿੱਚ, ਆ ਜਾ।
ਮੈਂ ਕਹਿੰਦੇ ਤੂੰ ਰੁਕ ਜਾ 2 ਮਿੰਟ, ਦੇਖ ਕੇ ਹੀ ਚੱਲ ਜਾਈਂ। ਮੈਂ ਘਰ ਵਾਲੇ ਕੱਪੜਿਆਂ 'ਚ ਹੀ ਆ, ਲੋਕੀ ਤਿਆਰ ਤਿਉਰ ਹੋ ਕੇ ਆਏ ਹੋ। ਮੈਂ ਚੱਲ ਕੋਈ ਗੱਲ ਨਹੀਂ। ਆਹ ਦਿੱਤੇ ਪਾਸ ਵੀ ਇਹਨਾਂ ਨੇ। ਚੱਲ ਚੱਲ ਸ਼ੇਰਾ, ਉਹ ਬੱਲੇ ਮੁੰਡੇ ਦੇ, ਉਹ ਲੈ ਗਿਆ ਆ।
Very nice, ਬਹੁਤ ਅੱਛੀ ਤਰ੍ਹਾਂ।
ਉਹ ਜਿੱਤ ਗਿਆ।
ਉਹ ਚੀਜ਼ ਕਿਹੜੀ ਹੈ ਜਿਹੜੀ ਹੇਠਾਂ ਤਾਂ ਆਉਂਦੀ ਹੈ, ਥੱਲੇ ਤਾਂ ਆਉਂਦੀ ਹੈ, ਪਰ ਉੱਪਰ ਨਹੀਂ ਜਾਂਦੀ ਵਾਪਸ?
ਹੇਠਾਂ ਤਾਂ ਆਉਂਦੀ, ਉੱਪਰ ਨਹੀਂ ਜਾਂਦੀ।
ਇਹ ਸੋਚਣਾ ਆ, ਸੋਚੋ।
ਕੀ ਹੋ ਗਿਆ? ਹੈਂ? ਡੱਡੂ Shadappa ਅੱਜ ਤੇਰੇ ਸਦਕੇ ਐ, ਡੱਡੂ Shadappa.
Very good, very good. Okay, start ਕਰਦੇ ਹਾਂ। 1, 2, 2, 3 and go.
ਚੱਲ ਸੁੱਖ।
ਫਾਸਟ। ਥੋੜਾ ਮਿਊਜ਼ਿਕ ਦੇ ਨਾਲ ਬੱਚਿਆਂ ਨੂੰ ਕਰ ਦਿਓ ਜ਼ਰਾ। Thank you.
Very good. Sukhni ਕੱਲੀ ਮੋਹਰੇ। ਚੱਲਾਂ ਮੈਂ। ਉਹ ਕਹਿੰਦੇ ਅਜੇ ਗਿੱਧਾ ਗੁੱਧਾ ਦੇਖਣਾ ਹੈ, ਮੈਂ ਤਾਂ ਦਵਾਈ ਲੈ ਕੇ ਆ ਵੀ ਗਿਆ ਆ। ਮੈਂ ਕਿਹਾ ਤੁਸੀਂ ਫਿਰ ਆਪ ਹੀ ਆ ਜਿਓ ਹੁਣ। ਇੱਥੋਂ ਆਟੋ ਜਾਂਦੇ, ਉਹਦੇ ਵਿੱਚ ਆ ਜੂਗੇ। ਚਲੋ ਚੱਲਦੇ ਆਪਾਂ ਘਰ ਨੂੰ। ਸ਼ਾਮ ਦੇ 3 ਵੱਜ ਗਏ, ਮੈਂ ਪੱਠੇ ਵੀ ਪਾਤੇ, ਉਹ ਹਜੇ ਤੱਕ ਹੀ ਨਹੀਂ ਆਈਆਂ। ਜਦੋਂ ਉੱਥੇ ਮੈਂ ਕਿਹਾ ਵੀ, ਮੈਂ ਕਿਹਾ ਚੱਲ ਪਾਓ ਹਜੇ ਹਨਾ, ਕਿ ਜਾਂ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿਓ। ਮੈਨੂੰ ਪਹਿਲਾਂ ਕਹਿੰਦੇ, ਮੈਂ ਜਦੋਂ ਸ਼ਹਿਰੋਂ ਫੋਨ ਕੀਤਾ, ਮੈਂ ਕਿਹਾ ਮੰਮੀ ਮੈਂ ਤੁਰ ਪਿਆ ਆ। ਆ ਜਾ ਆ ਜਾ ਕਹਿੰਦੇ। ਤੇ ਤੁਸੀਂ ਜਦੋਂ ਮੈਂ ਉੱਥੇ ਪਹੁੰਚਿਆ, ਕਹਿੰਦੇ ਹਜੇ ਹੋਰ ਪਰਫਾਰਮੈਂਸ ਕਰਨੇ ਇੱਧਰ ਪਿੰਡ ਆਪਣੇ। ਕੁੜੀ ਆ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦਾ, ਆਹ ਕੋਠੀ ਵਾਲਿਆਂ ਦੀ। ਆਖੇ ਹੁਣ ਮੈਂ ਫੋਨ ਕੀਤਾ ਕਿ ਉਹਨਾਂ ਦੀ ਪਰਫਾਰਮੈਂਸ ਰਹਿੰਦੀ ਆ ਹਜੇ, ਉਹ ਵੀ ਦੇਖ ਕੇ ਆਉਣਾ ਹੈ। ਮੈਂ ਕਿਹਾ ਚੱਲ ਦੇਖ ਲਓ ਭਰਾਵੋ। ਫਿਰ ਮੈਂ ਹੁਣ ਆਪ ਹੀ, ਮੈਂ ਕਿਹਾ ਚਾਹ ਕੀ ਬਣਾਉਣੀ ਆ, ਕੌਫੀ ਦੁੱਧ ਜਿਹਾ ਪਾ ਕੇ ਕੌਫੀ ਪੀਤੀ। ਤੇ ਮੈਂ ਕਿਹਾ ਮੂਹਰੇ ਗੁਰੂ ਘਰ ਦਾ ਵੀ ਟਾਈਮ ਆ, ਪੱਠੇ ਇਹਨੂੰ ਪਾਤੇ ਆ, ਫਿਰ ਆਪਾਂ ਕਰਾਉਣੀ ਸੇਵਾ। ਅੱਜ ਦੂਜਾ ਦਿਨ ਆ, ਕੱਲ੍ਹ ਨੂੰ ਭੋਗ ਆ। ਤੇ 2 ਦਿਨ ਹੁਣ ਪਹਿਲੇ ਦਿਨ ਦਾ ਤੇ ਅੱਜ ਦਾ ਮੈਂ ਬਲੌਗ ਇਕੱਠਾ ਪਾ ਦੇਣਾ, ਕੱਲ੍ਹ ਨੂੰ ਭੋਗ ਦਾ ਆਪਾਂ ਅਲੱਗ ਪਾ ਦਾਂਗੇ, ਠੀਕ ਆ। ਸ਼ਾਮ ਨੂੰ ਅੱਜ ਮੇਬੀ ਸ਼ਾਇਦ ਰਾਤ ਮੈਂ ਉੱਥੇ ਰੁਕਾਂ। ਕੱਲ੍ਹ ਭਵਨ ਰੁਕਿਆ ਸੀਗਾ, ਅੱਜ ਮੈਂ ਰੁਕਾਂ। ਆਰੇ ਆਵਾਜ਼ ਆਉਂਦੀ ਮੈਚਾਂ ਦੀ, ਏ ਡਰ ਡਰ ਡਰ, ਕ੍ਰਿਕਟ ਦੇ ਮੈਚ ਚੱਲਦੇ ਆ। ਇਹ ਵੀ ਕਬੱਡੀ ਵਾਲਿਆਂ ਵਾਂਗੂ ਹੁਣ ਪੂਰਾ ਜ਼ੋਰ ਮਾਰਦੇ ਆ। ਕਮੈਂਟਰੀ ਵਾਲਿਆਂ ਨੇ ਸਿਰੇ ਲਾਇਆ ਪਿਆ ਆ। ਚਲੋ ਲੈ ਆਵਾਂ ਉਹਨਾਂ ਨੂੰ ਹੁਣ, ਤੇ ਨਾਲ ਕੇਲੇ ਰੱਖ ਲਿਆ ਮੈਂ ਗੱਡੀ ਦੇ ਵਿੱਚ। ਸਕੂਲੇ ਫੰਕਸ਼ਨ ਹੋ ਗਿਆ ਖਤਮ। ਆ ਜਾ, ਚੱਲਦੇ ਹਾਂ। ਹਜੇ ਵੀ ਪੇਰੈਂਟਸ ਇੱਥੇ ਹੀ ਆਏ, ਬੜਾ ਰੱਸ਼ ਆ।
ਹੁਣ ਐਂਡ ਵਾਲੀ ਹੋ ਕੇ ਹਟ ਗਿਆ। ਸਾਡੀ ਵੀ ਲੱਗੀ ਸੀ।
ਨਹੀਂ, ਡੱਡੂ ਛੜੱਪੇ ਚ ਤਾਂ ਇਹ ਮੂਹਰੇ ਆਈ, ਬਾਕੀਆਂ ਚ ਵੀ।
ਪਹਿਲਾਂ ਰੇਸ ਤੇ ਮੋਹਰੇ ਆਈ।
ਮੈਂ ਡੱਡੂ Shadappa ਚ ਕਾਹਤੋਂ ਮੋਹਰੇ ਕਿਆ?
ਬੁੜੀਆਂ ਦੀ ਵੀ ਲਵਾਈ, ਮਾਪਿਆਂ ਦੀ ਪੁੱਠੀ ਰੇਸ।
ਹਾਂ।
ਬੂਟਾ ਹੀ ਮੋਹਰੇ। ਮੈਨੂੰ ਵੀ ਲੈ ਗਈ, ਉਹ ਪਹਿਲੇ ਨੰਬਰ ਤੇ ਆਈ, ਐਂਡ ਤੇ ਜਾ ਕੇ ਡਿੱਗ ਪਈ ਵਿਚਾਰੀ ਉਹ।
ਕੌਣ?
ਬੂਟੇ ਦੇ ਘਰ ਵਾਲੀ।
ਅੱਛਾ, ਉਹਨੇ ਵੀ ਰੇਸ ਲਾਈ?
ਆਹੋ, ਉਹੀ ਲੈ ਗਈ ਮੈਨੂੰ, ਕਹਿੰਦੀ ਆ ਜਾ ਚੱਲੀਏ ਭੈਣ। ਮੈਂ ਕਿਹਾ ਚੱਲ।
ਕੌਣ ਜਿੱਤਿਆ ਫੇਰ?
ਪੁੱਠੀ ਰੇਸ ਸੀਗੀ, ਪੁੱਠਾ ਪਿੱਛੇ ਨੂੰ।
ਤੇ ਤੂੰ ਉਹਨਾਂ ਨਾਲ ਹੀ ਆ ਜਾਂਦੀ ਫੇਰ।
ਉਹ ਸਕੂਟਰੀ ਤੇ ਸੀ, ਮੈਨੂੰ ਕਿੱਥੇ ਲਿਆਉਂਦੀਆਂ।
ਓਕੇ। ਤੇ ਬੁੜੀਆਂ ਚ ਕੌਣ ਜਿੱਤੇ? ਪੇਰੈਂਟਸ ਕਿਹਨਾਂ ਦੇ ਜਿੱਤੇ?
ਸਾਡੇ ਚੋਂ ਬੂਟੇ ਦੇ ਘਰ ਵਾਲੀ ਪਹਿਲੇ ਨੰਬਰ ਤੇ ਆਈ ਆ।
ਹਾਂ, ਤੂੰ ਵੀ ਦੌੜੀ?
ਆਹੋ।
ਮੱਦੋ ਜੀ ਤੇ ਤਾਂ ਦੌੜ ਹੋ ਗਿਆ।
ਹੋਰ ਪਿੱਛੇ ਨੂੰ।
ਹੌਲੀ
ਬਾਬਾ ਇਹਨਾਂ ਦੇ ਘਰਦਿਆਂ ਨੂੰ ਵੀ ਦੌੜਾਇਆ ਗਿਆ, ਜਿਹੜੇ ਪੇਰੈਂਟਸ ਆਏ ਸੀਗੇ ਹਨਾ, ਉਹਨਾਂ ਦੀ ਵੀ ਰਨਿੰਗ ਕਰਾਈ ਗਈ। ਇਹਨਾਂ ਤੋਂ ਮੈਂ ਕਿਹਾ ਸਿੱਧਾ ਤਾਂ ਦੌੜ ਨਹੀਂ ਹੁੰਦਾ, ਪੁੱਠਾ ਕਿੱਥੋਂ ਬੈਕ ਦੌੜ ਲੈਣਗੇ, ਬੈਕ ਰਨਿੰਗ।
ਮੈਂ ਉਹ ਪਹਿਲੇ ਨੰਬਰ ਤੇ ਆਈ ਗੁੱਟੇ ਗੋਡੇ।
ਹਾਂ।
ਤੂੰ ਨਹੀਂ ਪਹਿਲੇ ਨੰਬਰ ਚ ਆਈ।
ਮੈਂ ਭਰਾਵਾ ਹੌਲੀ ਦੌੜੀ ਸੀ ਮੈਂ ਕਿਹਾ।
ਚੱਲ ਵਧੀਆ, ਉਹ ਫਿਰ ਸਲਿਮ ਹੈ, ਫਿੱਟ ਆ ਨਾ, ਉਹਦੀ ਬੋਡੀ ਵੀ ਦੇ ਫਿੱਟ ਆ।
ਆਹੋ, ਮੈਂ ਪਿੱਛੇ ਨੂੰ ਦੌੜੀ ਤੇ ਮੈਂ ਹੌਲੀ ਦੌੜੀ, ਮੈਂ ਕਿਹਾ ਹੋਰ ਨਾ ਤੇ ਗਿੱਟੇ ਗੋਡੇ ਤੋੜ ਕੇ ਪਰ ਨਿਆਣਿਆਂ ਨੇ ਕਿਹਾ ਤੈਨੂੰ ਮੁੰਡੀ ਕੇ ਵਕਤ ਪਿਆ ਸੀ।
ਤੇ ਹੌਲੀ ਹੌਲੀ ਦੌੜੇ।
ਮੈਂ ਆਪੇ ਹੌਲੀ ਦੌੜੀ, ਮੈਂ ਕਿਹਾ ਤੂੰ ਪਿੱਛੇ ਨੂੰ ਜ਼ਿਆਦਾ ਚੱਲ ਗਿਆ ਤਾਂ ਹੋਰ ਹੀ ਨਾ।
ਤੇ ਉਹਦੇ ਨਾਲ ਉਹਦੇ ਵਰਗੀਆਂ ਸੀਗੀਆਂ, ਮਾਮੀ ਵਰਗੀਆਂ।
ਹੋਰ ਹਾਂ, ਆਈਆਂ ਦੂਜੇ ਤੀਜੇ ਨੰਬਰ ਤੇ।
ਲਓ ਬਈ, ਸਾਡੀ ਸੁਖਨੀ ਵੀ ਜਿੱਤ ਗਈ ਨਿਆਣਿਆਂ ਚੋਂ, ਲੇਡੀਜ਼ ਦੇ ਵਿੱਚ ਸਾਡੀ ਮਾਮੀ ਜਿੱਤ ਗਈ।
ਪਹਿਲੇ ਤੇ ਮਾਮੀ ਆਈ ਆ।
ਕੀ ਮਿਲਿਆ ਨਾਮ, ਕੀ ਮਿਲਿਆ
ਕਿਹੜੀ?
ਅਜੇ ਉਹਨਾਂ ਨੂੰ ਮਿਲਣੇ ਖੜੀਆਂ ਹੋ ਗਈਆਂ, ਉਹੀ ਮਿਲਣਾ ਆਹ ਗਲ ਚ ਪਾਉਣ ਵਾਲਾ ਮੈਡਲ।
ਐ ਸੁੱਖੂ? ਅੱਛਾ,
ਮੈਨੂੰ ਵੀ ਮਿਲਿਆ।
ਨਹੀਂ ਏਦਾਂ ਕੋਈ ਨਾਮ ਰੱਖਣੇ ਚਾਹੀਦੇ, ਕੋਈ ਮੋਟਰਸਾਈਕਲ ਜਾਂ ਕੋਈ ਸਕੂਟਰ ਹੀ ਹੈ ਨਾ।
ਨਾ ਲੈ, ਸਕੂਲਾਂ 'ਚ ਥੋੜੇ ਹੁੰਦੇ ਆ। ਲੈ, ਇਹ ਹੈਗੇ ਵਰਲਡ ਕੱਪ ਦੇ ਮੈਂ
ਲਾਮੀ ਤਾਕੀ। ਚਲ ਕੱਲ ਨੂੰ ਸੇਵਾ ਕਰਾਉਣੀ ਮੰਮੀ ਹੁਣੀ, ਬਨਾਨਾ ਬਨਾਨਾ ਸ਼ੇਕ ਕਹਿਣ ਲੱਗਾ ਸੀ, ਬਨਾਨਿਆਂ ਦੀ। ਸੰਤਰੇ ਨਹੀਂ ਆਏ ਭਾਜੀ ਹਜੇ?
ਆ ਗਏ।
ਆ ਗਏ। ਆ ਮੰਮੀ ਇੱਕ ਨਿਸ਼ਾਨ ਆ, ਮੈਨੂੰ ਕਹਿੰਦੀ ਸੰਤਰੇ ਆਏ ਨਹੀਂ ਹਜੇ।
ਪਹਿਲਾਂ ਇਹ ਕਿੰਨੇ
ਮੈਂ ਕਿਹਾ ਨਾਲ ਸੰਤਰੇ ਵੀ ਦੇ ਦਿਓ ਨਾ ਇੱਕ ਇੱਕ ਕੇਲੇ ਨਾਲ, ਕਹਿੰਦੀ ਸੰਤਰੇ ਆਏ ਨਹੀਂ ਹਜੇ।
ਨਹੀਂ, ਕੋਈ ਨਾ, ਕੋਈ
ਗਾਂਹ ਕਰਕੇ ਰੱਖ ਦੇ।
ਸ਼ੁਕਰੀਆ ਪ੍ਰਧਾਨ ਬਹੁਤ ਬਹੁਤ।
ਇਹਨੇ ਕੇਲੇ
ਇੱਕ ਹੋਰ ਆ।
ਤੇ ਕਿੰਨੇ ਕੇਲੇ ਮਾਮੋ?
ਇਹ ਸਾਰੇ ਤੈਨੂੰ ਖਿਲਾਉਣੇ ਆ, ਤੂੰ ਜਿੱਤੀ ਨਹੀਂ ਅੱਜ? ਤੂੰ ਅੱਜ ਫਸਟ ਆਈ ਹੈ ਨਾ? ਫਸਟ ਆਈ ਕਰਕੇ ਸਾਰੇ ਅੱਜ ਤੈਨੂੰ ਖਿਲਾਉਣੇ ਆ।
ਛੋਲੇ ਪੂਰੀਆਂ ਸੀ ਉੱਥੇ, ਮੂੰਹ ਨਹੀਂ ਲਾਇਆ ਨੇ ਪੇ ਦਿੱਤੀ ਨੇ।
ਹਾਂ। ਹਾਂ ਬਾਬਾ ਕਹਿੰਦੇ ਜਦੋਂ ਮੈਂ ਦਵਾਈ ਲੈਣ ਚਲ ਗਿਆ ਮੰਮੀ ਦੇ ਸ਼ਹਿਰ ਨੂੰ, ਇਹ ਰੋਣ ਲੱਗ ਪਏ ਕਹਿੰਦੇ।
ਅੱਛਾ,
ਇਹ ਰੋਣ ਲੱਗ ਪਈ ਉੱਥੇ ਮੰਮੀ ਕਹਿੰਦੀ।
ਮੈਂ ਕਿਹਾ ਮੇਰੇ ਮਾਮੂ
ਸਾਰੇ ਨਿਆਣਿਆਂ ਨੂੰ ਉੱਥੇ ਮੈਡਮ ਬਹੁਤ ਕੇਅਰ ਕਰਦੇ, ਸਾਰੇ ਨਿਆਣਿਆਂ ਨੂੰ ਇਹਦੀ ਕਲਾਸ ਦੇ ਵਿੱਚ ਆਏ ਆ, ਆਲੇ ਦੁਆਲੇ ਗੋਲ ਮੇਜ਼ ਤੇ ਬਿਠਾ ਕੇ ਸਾਰਿਆਂ ਨੇ, ਇਹਨੇ ਨੀ ਮੂੰਹ ਲਾਇਆ। ਮੈਂ ਆਪਣੇ ਨਾਲ ਵੀ ਲੈ ਕੇ ਗਈ ਛੋਲੇ ਪੂਰੀਆਂ।
ਪਰ ਮੈਨੂੰ ਉਹ ਗੱਲ ਬਹੁਤ ਵਧੀਆ ਲੱਗੀ, ਬੁੜੀ ਬੰਦਿਆਂ ਦੀ ਵੀ ਕਰਾਈ ਦੌੜ ਮਗਰ ਨੂੰ।
ਹੈਂ, ਨਹੀਂ, ਬੰਦਿਆਂ ਨੂੰ ਕਿਹਾ ਸੀ, ਬੰਦਾ ਕੋਈ ਗਿਆ ਹੀ ਨਹੀਂ। ਕਿਹਾ ਸੀ ਓਦਾਂ
ਹਾਂ, ਜੇ ਮੈਂ ਹੁੰਦਾ ਮੈਂ ਚੱਲ ਜਾਣਾ ਸੀ, ਬੁੜੀਆਂ ਦੀ ਕਰਾਈ ਬਾਬੇ।
ਉਹਨੇ ਕਿਹਾ ਸੀ।
ਚਲੋ ਚੱਲਦੇ ਆ ਘਰ ਨੂੰ। ਤੂੰ ਕਹਿੰਦਾ ਆਈ ਮੋਰੇ?
ਗੱਡੀ ਚ
ਹੈਂ, ਗੱਡੀ ਚਲਾਉਣੀ ਆ?
ਬੈਕ।
ਆ ਗਏ ਘਰੇ ਫਿਰ ਗੁਰਦੁਆਰੇ ਰੱਖਿਆ ਦਾ ਆਉਂਦੇ ਹੋਏ ਸਮਾਨ ਸਾਰਾ, ਤੇ ਹੁਣ ਕੰਮ ਕਰਨਾ ਥੋੜਾ ਜਿਹਾ, ਕੰਮ ਨਿਬੇੜ ਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰੇ। ਆ ਦੂਜੇ ਦਿਨ ਗਾਈਜ਼ ਹੈਗਾ ਕਸਟਰਡ, ਸੈਕਿੰਡ ਡੇ ਅੱਜ ਤੁਹਾਨੂੰ ਪਤਾ ਭੋਗ ਦਾ। ਇਹ ਹੈਗੀਆਂ ਗਾਜਰਾਂ ਤੇ ਨਾਲ ਛੋਲੇ ਤੇ ਅਚਾਰ ਤੇ ਨਾਲ ਰੋਟੀਆਂ। ਸੇਵਾ ਚੱਲ। ਹਾਂਜੀ, ਤੰਦੂਰੀ ਨਾਨ ਵੀ ਹੈਗਾ। ਬਾਕੀ ਕੱਲ ਨੂੰ ਅਖੰਡ ਪਾਠ ਦਾ ਸਾਹਿਬ ਦਾ ਭੋਗ ਆ। ਬਾਕੀ ਜਿਹੜੀਆਂ ਬਾਕੀ ਸ਼ੈਆਂ ਆਉਣਗੀਆਂ ਉਹ ਕੱਲ ਨੂੰ ਤੁਹਾਨੂੰ ਨਜ਼ਰ ਕਰਾਂਗੇ। ਕੀ ਬਣੇ ਰਹੋ ਬਲੌਗ। ਇੰਨੀਆਂ ਦੋ ਰੱਖਿਓ ਆਪਾਂ ਸਾਂਭ ਕੇ, ਉਹ ਨਿਆਣੇ ਦੇ ਦਿੰਦੇ ਕਿਸੇ ਨੂੰ।
ਸੇਵਾਦਾਰਾਂ ਨੂੰ ਲੱਗ ਗਈ ਭੁੱਖ, ਮੈਂ ਕਿਹਾ ਅਸੀਂ ਵੀ ਛਕ ਲਈਏ, ਚਲੀਏ ਫਿਰ ਘਰ ਨੂੰ। ਟਾਈਮ ਹੋ ਗਿਆ ਹੈਗਾ 8 ਕਲੋਕ। ਆਪਣੀ ਡਿਊਟੀ ਹੈਗੀ 12 ਵਜੇ ਤੱਕ। 12 ਵਜੇ ਆ ਜਾਣਾ ਮਾਮੇ ਨੇ। ਤੇ ਸਵੇਰੇ ਹੈਗਾ ਅਖੰਡ ਪਾਠ gur purab bhog ਸਵੇਰੇ ਬਾਬਾ ਜੀ ਦਾ, ਗੁਰਪੁਰਬ ਸਾਹਿਬ ਦਾ ਹਨਾ। ਤੇ ਹੁਣ ਭੋਗ ਵਾਲੇ vlog ਤੁਸੀਂ ਵੱਖਰਾ ਦੇਖਿਓ। ਤੇ ਇੱਥੇ ਆਪਾਂ ਬਸ ਇੱਕ ਦੋ ਪਟਾਕੇ ਵਜਾ ਕੇ ਪਹਿਲੇ ਦਿਨ ਦੀ ਤੇ ਦੂਜੇ ਦਿਨ ਦੀ ਕਰਦੇ ਆ ਸਮਾਪਤ। ਪਟਾਕਾ ਤੁਹਾਨੂੰ ਪਤਾ ਹੀ ਆਪਣੇ ਕੋਲ ਕਿਹੜਾ ਆ, ਜਾ ਕੇ ਛੱਡਦੇ ਆ, ਸਾਰਿਆਂ ਨੇ ਬਾਹਰ ਨੂੰ ਆ ਜਾਣਾ, ਕਹਿਣਾ ਇਹ ਕਿੱਥੇ ਵੱਜਿਆ ਪਟਾਕਾ। ਲੈ ਯਾਰ ਇਹਨੂੰ ਰੱਖ ਲਈ ਯਾਰ, ਇਹਨੂੰ ਕਹਿ ਦੇ, ਕਹਿ ਇਹਨੂੰ ਤੂੰ ਜਾਈ ਨਾ, ਰੁਕ ਲੈ।
ਉਹ ਰੁਕ ਜਾ।
ਅੱਬੇ ਮੈਂ ਕਿਹਾ ਮੁੜ ਕੇ ਫਿਰ ਨੀਂਦ ਨਾ ਡਿਸਟਰਬ ਹੋਵੇ ਕਿਸੇ ਦੀ। ਲੋਏ ਲੋਏ ਚਲਾ ਲੈਣੇ, 8, 8:30, 9 ਵਜੇ, 9 ਕੁ ਤੱਕ ਦਾ ਟਾਈਮ ਹੋਇਆ। ਚੱਲ ਆ ਜੋਬਨ ਚਲਾ।
ਸਿਰਜਣਹਾਰ, ਦੂਜੀ ਸੋਢ ਕੁਵਾਟੜੀ।
ਅੱਜ ਹੈਗਾ ਭੋਗ ਵਾਲਾ ਦਿਨ, ਹੋ ਗਿਆ ਰੈਡੀ, ਆਪਾਂ ਚੱਲੇ ਗੁਰਦੁਆਰੇ।
ਏਕਸ ਸੋ ਚਿਤ ਲਾਏ, ਦੂਜੇ ਭਾਵੀ।
ਕਰਾਉਂਦੇ ਆ ਸੇਵਾ ਘਰੇ ਮਹਾਰਾਜ ਦੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੇਵਾ ਕਰਾ ਰਹੇ ਆ ਪਕੌੜੇ, ਗੋਭੀ ਵਾਲਾ ਪਕੌੜਾ ਤੇ ਨਾਲ ਬ੍ਰੈਡ ਵਾਲਾ। ਨਾਲ ਪਕੌੜਾ ਹੈਗਾ ਬ੍ਰੈਡ ਤੇ ਨਾਲ ਗੋਭੀ। ਉਧਰ ਦਾਲਾਂ ਸਬਜ਼ੀਆਂ ਬਣ ਰਹੀਆਂ, ਇੱਧਰ ਦਾਲ ਹੋਣੀ। ਪੈ ਗਿਆ ਲੂਣ ਮਸਾਲਾ। ਸ਼ੁਕਰੀਆ ਭਾਜੀ ਬਹੁਤ ਬਹੁਤ। ਅਜੇ ਸੰਗਤ ਹੈ ਨੀ ਗੀ, ਮੈਂ ਕਿਹਾ ਚੱਲ ਜਦ ਤੱਕ ਅਸੀਂ ਛਕ ਲੈਂਦੇ ਹਾਂ ਪਕੌੜਾ ਚਾਹ ਦੇ ਨਾਲ। ਪਾ ਦੇ ਸਾਨੂੰ। ਮੈਂ ਦੂਜੇ ਲਿਆ ਦੇ ਯਾਰ, ਗੋਭੀ ਵਾਲੇ। ਸਿਆਲਾਂ ਦਾ ਦਿਨ ਬਾਬਿਓ, ਉੱਪਰ ਪਕੌੜੇ, ਉੱਪਰ ਪਕੌੜੇ ਵੀ ਅਖੰਡ ਪਾਠ ਸਾਹਿਬ ਦੇ ਭੋਗ ਦੇ, ਹੈਨਾ, ਨਜ਼ਾਰਾ ਆ ਜਾਂਦਾ। ਵਾਹਿਗੁਰੂ ਮਿਹਰ ਕਰੇ। ਹਜੇ ਸੰਗਤਾਂ ਆਈਆਂ ਨਹੀਂ, ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਛਕ ਲੈਂਦੇ ਆ, ਬਾਅਦ ਚ ਫੇਰ ਸੇਵਾ ਕਰਾਈ ਜਾਵਾਂਗੇ, ਹਨਾ। ਤੇ ਆਪਣਾ ਕੋਟਾ ਪੂਰਾ ਹੋਇਆ ਹੋਵੇ ਫੇਰ ਸੇਵਾ ਬੰਦਾ ਕਰਾ ਲੈਂਦਾ, ਨਹੀਂ ਤਾਂ ਪਕੌੜਿਆਂ 'ਚ ਧਿਆਨ ਜਿਹਾ ਰਹਿੰਦਾ, ਭੁੱਖ ਲੱਗੀ ਖਾ ਲਈਏ, ਖਾ ਲਈਏ, ਖਾ ਲਈਏ। ਆਂਟੀ ਜੀ ਆਹ ਦੇਖ ਲਓ ਕਿੰਨਾ 12 ਵੱਜ ਗਏ ਟਾਈਮ, ਤੇ ਆ ਪੂਰੇ 12 ਵਜੇ ਪਹੁੰਚ ਗਏ ਆ ਪ੍ਰਧਾਨ। ਬੁੜੀਆਂ ਛਕ ਰਹੀਆਂ ਪਕੌੜੇ। ਆਹ ਖੂਹ ਵਾਲਿਆਂ ਦਾ ਗੈਂਡਾ ਛਕਾ ਰਿਹਾ ਪਰੌਂਠੇ। ਆਏ ਸੁਖਨੀ, ਕਿੱਦਾਂ, ਠੀਕ ਹੈ? ਪਕੌੜੇ ਖਾਦੇ ਤੂੰ?
ਮੈਂ ਵੀ ਤੇਰੇ ਨਾਲ, ਮੈਂ ਵੀ ਤੇਰੇ ਨਾਲ ਘੁੰਮਣਾ।
ਹੈਂ?
ਮੈਂ ਵੀ ਤੇਰੇ ਨਾਲ ਘੁੰਮਣਾ।
ਹਾਂ, ਤੂੰ ਰੁਮਾਲ ਹਾਂ ਕਾਲਾ ਕਾਹਤੇ ਬੰਨ੍ਹ ਕੇ ਆਈ
ਹੁਣ ਜਿਵੇਂ ਤੂੰ ਇੰਦਾ ਦਾ ਬਣ ਕੇ ਆਇਆ ਆ।
ਹੈਂ? ਹਾਂ, ਕਹਿੰਦੇ ਚਮਚੇ ਲਿਆਈ।
ਕਹਿੰਦੇ ਚਮਚੇ ਲੈ ਕੇ ਆਈ।
ਚਮਚੇ ਕਿੱਥੇ ਵੜਨੇ?
ਉਹ ਰੰਗ ਸਾਫ ਹੁੰਦੇ ਆ ਨਾ ਉਦਾਂ ਵੀ।
ਹੈਂ? ਰੰਗ ਕਿੰਨਾ ਉਹ ਚਮਕਦਾ।
ਦੇਸੀ ਚਮਚੇ ਲਿਆ ਦਿਓ।
ਤੂੰ ਵੀ ਵਿਟਾਮਿਨ ਵੀ ਖਾਣਾ ਹੈ ਨਾ?
ਨਹੀਂ, ਵਿਟਾਮਿਨ।
ਸਮਗਲਿੰਗ।
ਆਵਾਜ਼ ਆਉਂਦੀ ਉਹ ਚ। ਉਹ ਆ ਜਾ ਫੇਰ ਜਲਦੀ, ਰੁਕ ਜਾ ਹੁਣ 10 ਮਿੰਟ, ਰੋਟੀ ਖਾ ਲਈ। ਕੌਣ ਆਹ ਕਰਦਾ ਇਹ ਕੰਮ?
ਬਾਈ ਜੀ, ਹੁਣ ਸਮਾਪਤੀ ਹੈ ਪਕੌੜਿਆਂ ਦੀ, ਇਸ ਤੋਂ ਬਾਅਦ ਰੋਟੀ ਪ੍ਰਸ਼ਾਦਾ ਸ਼ੁਰੂ। ਤੇ ਟਾਈਮ ਹੋ ਗਿਆ ਤੁਹਾਡੇ ਸਾਹਮਣੇ 12 ਵੱਜ ਗਏ ਆ ਤੇ ਲਾਡੀ ਹੁਣੀ 12 ਵਜੇ ਆਏ ਨੇ ਸਾਡੇ ਸੇਵਾਦਾਰ ਖਾਣਾ। ਇੱਕ ਕੈਮਰਾ, ਦੋ।
ਚੌਥਾ ਕੈਮਰਾ ਵਜੇ ਆਪਣੇ ਕੋਲ।
ਉਹਨਾਂ ਸਾਰਾ ਕਵਰ ਹੋਊਗਾ। ਉਧਰੋਂ ਉਹਨਾਂ ਦਾ ਮੂਹਰੇ ਘਰ ਹੈਗਾ, ਉਧਰਲੇ ਪਾਸੇ ਕਿਤੇ ਹੈ ਨਹੀਂ।
ਹੂੰ।
ਕਹਿੰਦਾ ਨਾ, ਨਾ, ਗੱਲ ਨਹੀਂ ਕਰਨੀ ਥੱਲੇ। ਜਿੱਦਣ ਪੇਪਰਾਂ ਤੇ ਸਾਰਾ ਕੁਝ ਹੋ ਗਿਆ ਨਾ, ਬਾਅਦ ਚੋਂ ਓਕੇ, ਕੋਈ ਵੀ ਆਪਾਂ ਪਿੰਡ 'ਚ ਕੰਮ ਕਰਨਾ ਹੋਵੇ ਨਾ, ਘਰ ਦੇ ਦੁਆਲੇ, ਜਿੱਦਾਂ ਮਰਜ਼ੀ ਕਰ ਲਈਏ, ਆਬਜੈਕਸ਼ਨ ਨਹੀਂ ਹੋਣਾ ਚਾਹੀਦਾ ਮੇਰਾ ਤਾਂ।
ਛਾਂ ਆ।
ਹਾਂ।
ਆ ਕਿਹਨੇ ਨਹੀਂ ਮੇਰੀ?
ਨਹੀਂ।
ਭਾਜੀ, ਪਹਿਲੇ ਵਾਲਾ ਓਕੇ ਆ।
ਥੋੜਾ ਕੁ ਤਾਂ ਇੱਕ ਮਿੰਟ, ਥੱਲੇ ਛੇੜਿਓ ਨਾ, ਦੂਜੇ ਕੈਮਰੇ ਤੇ ਚੱਲ ਤੂੰ ਅੱਗੇ ਜਿਹੜਾ ਕਿੱਥੇ ਸ਼ੁਰੂ ਹੁੰਦਾ।
ਆ ਲੋ ਜੀ, ਦੂਜਾ ਕੈਮਰਾ।
ਦੂਜੇ ਕੈਮਰੇ ਸੁਭਾਗੇ ਤੋਂ ਲਾ ਕੇ ਉੱਥੇ ਤੱਕ ਸਾਰਾ ਰਾਹ ਰੁਕ ਗਿਆ। ਓਕੇ। ਆਉਣਾ ਜੇ ਸਮਾਨ ਸਮੂਨ ਦੀ ਸਿਲੈਕਟ ਬਾਥਰੂਮ ਆ।
ਆਹ ਲੱਗੇ ਕੈਮਰੇ ਉਦੋਂ ਗਲੀ ਦਾ ਇੱਧਰ।
ਉਹਦੀ ਕੰਧ ਨਹੀਂ ਨਾਲ ਨਾਲ ਘੁੰਮ ਜਾਣੀ ਆ।
ਲੰਗਰ ਹੋ ਗਿਆ ਸਟਾਰਟ, ਘਰ ਤੋਂ ਸਿੱਧਾ ਆ ਗਏ ਗੁਰਦੁਆਰੇ। ਆ ਵੀ ਚਲੋ ਚਲੋ, ਖਾ ਲਏ ਰੋਟੀ, ਲੰਗਰ ਮੁੱਕ ਗਿਆ। ਪਹਿਲਾਂ ਆਪਣੇ ਭਰਾ ਦੇ ਮਕਾਨ ਦੇਖਣ ਚਲੇ ਗਏ, ਬਣਦੀ ਨਵੀਂ ਕੋਠੀ ਲਾਡੀ ਦੀ, ਉਹ ਦੇਖ ਕੇ ਆਏ, ਵਧੀਆ ਬਣ ਰਹੀ ਆ। ਤੇ ਆ ਗਏ ਗੁਰਦੁਆਰੇ, ਖਾ ਕੇ ਰੋਟੀ ਪਾਣੀ। ਪ੍ਰਸ਼ਾਦਾ ਛਕਣਾ ਹੀ ਭਾਜੀ? ਹੈਂ, ਹੋਰ ਹੋਰ ਛਕ ਲਓ। ਤੇ ਕਰਦੇ ਆ ਬਸ ਇੱਥੇ ਤੱਕ ਵਲੌਗ ਹੈ 2 ਦਿਨਾਂ ਦਾ, ਤੇ ਅੱਜ ਲਾਸਟ ਦਿਨ ਭੋਗ ਦਾ ਸੀ।